ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਦੋਂ ਆਪਾਂ ਚਈਆਂ ਵਾਲੇ ਅੱਖਰ ਵੇਖਦੇ ਹਾਂ ਤੇ ਉਸ ਵਿੱਚ ਕਈ ਵਾਰ ਭੁਲੇਖਾ ਲੱਗਦਾ ਹੈ। ਸੰਗਤਾਂ ਦੇ ਬੜਿਆਂ ਦੇ ਮੈਸੇਜ ਇਹ ਆ ਰਹੇ ਸਨ ਕਿ ਸਾਨੂੰ ਜਈਆਂ ਵਾਲੇ ਅੱਖਰਾਂ ਦੀ ਸਮਝ ਨਹੀਂ ਲੱਗਦੀ। ਵੈਸੇ ਤਾਂ ਅਸੀਂ ਜਈਆਂ ਜਿੰਨੇ ਵੀ ਜਈਏ ਵਾਲੇ ਸ਼ਬਦ ਆਉਂਦੇ ਨੇ, ਅਸੀਂ ਸਾਰੀ ਵੀਡੀਓ ਬਣਾ ਕੇ ਪਾ ਰਹੇ ਹਾਂ ਤੇ ਪਾਈਆਂ ਵੀ ਹੋਈਆਂ ਨੇ। ਸੋ ਅੱਜ ਅਸੀਂ ਸੌਖੇ ਤਰੀਕੇ ਦੇ ਨਾਲ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਵੈਸੇ ਲਗਾ ਮਾਤਰਾ ਤਾਂ ਬਹੁਤ ਹੈ, ਪਰ ਜਿੰਨੀਆਂ ਕੁ ਲਿਖੀਆਂ ਗਈਆਂ ਬੋਰਡ ਤੇ ਅਸੀਂ ਲਿਖ ਕੇ ਆਪ ਜੀ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਹੁਣ ਊੜਾ, ਐੜਾ ਤੇ ਏੜੀ, ਇਹ ਮੇਨ ਅੱਖਰ ਨੇ ਪੈਂਤੀ ਅੱਖਰਾਂ ਦੇ ਵਿੱਚੋਂ। ਜਿਵੇਂ ਕਹਿ ਦਈਏ ਕਿ ਇਹਨਾਂ ਦੀ ਲੜਾਈ ਹੁੰਦੀ ਹੈ, ਤਿੰਨ ਅੱਖਰਾਂ ਦੀ ਲੜਾਈ ਹੈ। ਹੁਣ ਊੜੇ ਕੰਨਾ ਤੁਸੀਂ ਵੇਖ ਲਿਓ, ਈਡੀ ਨੂੰ ਕੰਨਾ ਵੇਖ ਰਹੇ ਹੋ, ਐੜੇ ਨੂੰ ਕੰਨਾ ਵੇਖ ਰਹੇ ਹੋ। ਹੁਣ ਤੁਸੀਂ ਇਹ ਮਨ ਵਿੱਚ ਤੁਹਾਡੇ ਆਉਂਦਾ ਹੋਵੇਗਾ ਕਿ ਕਦੇ ਅਸੀਂ ਊੜੇ ਨੂੰ ਕੰਨਾ ਨਹੀਂ ਵੇਖਿਆ, ਕਿਤੇ ਵੀ ਲਿਖਿਆ ਨਹੀਂ ਆਉਂਦਾ ਊੜੇ ਨੂੰ ਕੰਨਾ ਤੇ ਨਾ ਈੜੀ ਕੰਨਾ ਆਉਂਦਾ। ਮੰਨ ਲਓ ਕਿ ਜਈਏ ਨੂੰ ਕੰਨਾ ਗੁਰਬਾਣੀ ਦੇ ਵਿੱਚ ਆ ਰਿਹਾ ਕਿਤੇ ਵੀ, ਪਿਛਲੇ ਪਾਸੇ ਜਈਏ ਨੂੰ ਕੰਨਾ ਆ ਰਿਹਾ, ਕਿਉਂਕਿ ਜੇ ਪਹਿਲੇ ਪਾਸੇ ਸਭ ਤੋਂ ਪਹਿਲੇ ਤੇ ਅੱਖਰ ਤੇ ਜਈਆ ਅੱਖਰ ਆ ਰਿਹਾ ਤੇ ਉਹ ਜਈਆ ਹੀ ਬੋਲਿਆ ਜਾਣਾ। ਜੇ ਪਿਛਲੇ ਪਾਸੇ ਜਈਆ ਆ ਰਿਹਾ ਹੈ ਤੇ ਉਹਨੂੰ ਲਗਾ ਮਾਤਰਾ ਕਿਹੜੀ ਲੱਗੀ ਹੈ? ਹੁਣ ਮੰਨ ਲਓ ਇੱਥੇ ਜਈਏ ਨੂੰ ਕੰਨਾ ਲੱਗਾ, ਜਈਏ ਨੂੰ ਕੰਨਾ ਲੱਗਾ, ਇੱਥੇ ਜਈਏ ਨੂੰ ਔਂਕੜ ਪਈ ਹੋਈ ਹੈ, ਇੱਥੇ ਜਈਆ ਮੁਕਤਾ ਹੈ। ਜੇ ਜਈਆ ਮੁਕਤਾ ਹੈ ਤੇ ਉਹ ਐੜਾ ਮੁਕਤਾ ਬਣੇਗਾ। ਜੇ ਜਈਏ ਨੂੰ ਕੰਨਾ ਆ ਗਿਆ, ਹੁਣ ਤੁਸੀਂ ਵੇਖਣਾ ਕਿ ਜਈਏ ਨੂੰ ਕੰਨਾ ਬਣਦਾ ਹੈ ਤੇ ਉੱਥੇ ਤਿੰਨ ਅੱਖਰ ਨਿਕਲਦੇ ਪਏ ਨੇ, ਊੜੇ ਕੰਨਾ, ਐੜੇ ਕੰਨਾ, ਈੜੀ ਕੰਨਾ। ਹੁਣ ਤੁਸੀਂ ਵੇਖਣਾ ਹੈ ਕਿ ਊੜੇ ਨੂੰ ਇਹ ਕੰਨਾ ਪੈਂਦਾ ਕਿ ਨਹੀਂ ਪੈਂਦਾ? ਨਹੀਂ ਪੈਂਦਾ। ਊੜੇ ਨੂੰ ਕੰਨਾ ਕਿਤੇ ਨਹੀਂ ਹੁੰਦਾ। ਹੁਣ ਤੁਸੀਂ ਵੇਖਣਾ ਕਿ ਐੜੇ ਕੰਨਾ ਹੁੰਦਾ। ਆਪਾਂ ਲਗਾ ਮਾਤਰਾ ਜਦੋਂ ਪੜ੍ਹਦੇ ਹਾਂ, ਕਿਤੇ ਵੀ ਪੁਸਤਕਾਂ ਪੜ੍ਹਦੇ ਹਾਂ, ਕੋਈ ਇਤਿਹਾਸਕ ਪੜ੍ਹਦੇ ਹਾਂ, ਐੜੇ ਨੂੰ ਕੰਨਾ ਆਉਂਦਾ ਆਉਂਦਾ। ਈੜੀ ਨੂੰ ਕੰਨਾ ਹੁੰਦਾ, ਈੜੀ ਕੰਨਾ ਨਹੀਂ ਹੁੰਦਾ। ਹੁਣ ਇਹ ਦੋ ਜਿਹੜੀਆਂ ਮਾਤਰਾ ਊੜਾ ਤੇ ਈੜੀ, ਇਹਨਾਂ ਨੂੰ ਕੰਨਾ ਨਹੀਂ ਲੱਗਦਾ। ਉੱਥੇ ਫਿਰ ਐੜੇ ਕੰਨਾ, ਜਈਏ ਕੰਨਾ, ਐੜੇ ਕੰਨਾ ਉਚਾਰਨ ਕਰਨਾ। ਹੁਣ ਜਦੋਂ ਜਈਏ ਨੂੰ ਔਂਕੜ ਆਉਂਦਾ, ਦੱਦਾ ਜਈਏ ਔਂਕੜ ਪਾਠ ਹੁੰਦਾ ਕਈ ਥਾਂ ਤੇ। ਜੇ ਜਈਏ ਨੂੰ ਔਂਕੜ ਆ ਗਿਆ ਤੇ ਤੁਸੀਂ ਉੱਥੇ ਤਿੰਨ ਅੱਖਰ ਬਣਾ ਲੈਣੇ ਨੇ, ਊੜਾ, ਐੜਾ, ਈੜੀ। ਹੁਣ ਤੁਸੀਂ ਕਿਤੇ ਵੀ ਊੜੇ ਔਂਕੜ ਪੜ੍ਹਿਆ ਹੋਵੇਗਾ ਕਿ ਊੜੇ ਔਂਕੜ ਲਿਖਿਆ ਆਉਂਦਾ ਆਉਂਦਾ ਆਪਾਂ ਪੜ੍ਹਿਆ ਊੜੇ ਔਂਕੜ ਠੱਠਾ ਉੱਠ, ਊੜੇ ਔਂਕੜ ਸੱਸਾ ਉਸ, ਇਸ ਤਰ੍ਹਾਂ ਪੜ੍ਹਦੇ ਹਾਂ। ਐੜੇ ਔਂਕੜ ਨਹੀਂ ਆਉਂਦਾ, ਇਹ ਵੀ ਗਲਤ ਹੈ, ਐੜੇ ਔਂਕੜ ਨਹੀਂ ਆਉਂਦਾ। ਈੜੀ ਔਂਕੜ ਪੜ੍ਹਿਆ ਹੋਵੇਗਾ, ਨਹੀਂ ਆਉਂਦਾ, ਵੀ ਗਲਤ ਹੈ। ਹੁਣ ਜੇ ਐੜੇ ਔਂਕੜ ਈੜੀ ਔਂਕੜ ਨਹੀਂ ਆਉਂਦਾ, ਫਿਰ ਆਪਾਂ ਉੱਥੇ ਊੜੇ ਨੂੰ ਔਂਕੜ ਬਣਾਵਾਂਗੇ, ਊੜੇ ਔਂਕੜ। ਜਈਏ ਔਂਕੜ ਆ ਗਿਆ, ਉੱਥੇ ਊੜੇ ਔਂਕੜ ਹੋਵੇਗਾ, ਇਹ ਮਾਤਰਾ ਨਹੀਂ ਲੱਗਣਗੀਆਂ। ਹੁਣ ਮੰਨ ਲਓ ਸੰਗਤ ਜੀ, ਜਈਏ ਨੂੰ ਸਿਹਾਰੀ ਹੈ, ਜੇ ਜਈਏ ਨੂੰ ਸਿਹਾਰੀ ਆ ਗਈ, ਊੜੇ ਨੂੰ ਸਿਹਾਰੀ ਪੈਂਦੀ ਹੈ? ਨਹੀਂ ਪੈਂਦੀ। ਐੜੇ ਸਿਹਾਰੀ ਪੈਂਦੀ? ਨਹੀਂ ਪੈਂਦੀ। ਈੜੀ ਸਿਹਾਰੀ ਪੈਂਦੀ ਹੈ? ਪੈਂਦੀ ਹੈ। ਆਪਾਂ ਕਈ ਥਾਂ ਵੇਖਿਆ ਈੜੀ ਸਿਹਾਰੀ ਕੱਕਾ ਇੱਕ, ਈੜੀ ਸਿਹਾਰੀ ਸੱਸਾ ਇਸ, ਉੱਥੇ ਈੜੀ ਨੂੰ ਸਿਹਾਰੀ ਉਚਾਰਨ ਹੋਵੇਗੀ ਜੇ ਜਈਏ ਨੂੰ ਸਿਹਾਰੀ ਆ ਰਹੀ ਹੈ। ਜੇ ਜਈਏ ਨੂੰ ਬਿਹਾਰੀ ਆ ਰਹੀ ਹੈ, ਮੰਨ ਲਓ ਬਿਹਾਰੀ ਪਈ ਹੈ, ਊੜੇ ਬਿਹਾਰੀ ਪੈਂਦੀ? ਨਹੀਂ ਪੈਂਦੀ। ਐੜੇ ਬਿਹਾਰੀ ਨਹੀਂ ਹੁੰਦੀ, ਈੜੀ ਬਿਹਾਰੀ ਹੁੰਦੀ ਹੈ, ਉੱਥੇ ਤੁਸੀਂ ਈੜੀ ਨੂੰ ਬਿਹਾਰੀ ਕਰ ਦੇਣੀ। ਜੇ ਜਈਏ ਨੂੰ ਦਲੈਂਕੜਾ ਆ ਰਹੀ ਹੈ, ਹੁਣ ਦਲੈਂਕੜਾ ਸੰਗਤ ਜੀ ਊੜੇ ਦਲੈਂਕੜਾ ਪੈਂਦੀਆਂ? ਪੈਂਦੀਆਂ। ਐੜੇ ਦਲੈਂਕੜਾ ਨਹੀਂ ਪੈਂਦੀਆਂ। ਈੜੀ ਦਲੈਂਕੜਾ, ਦੋ ਦਲੈਂਕੜਾ ਜਿਹਨੂੰ ਕਹਿੰਦੇ ਆਪਾਂ, ਈੜੀ ਦਲੈਂਕੜਾ ਨਹੀਂ ਪੈਂਦੀਆਂ। ਉੱਥੇ ਤੁਸੀਂ ਊੜੇ ਨੂੰ ਦਲੈਂਕੜਾ ਬਣਾ ਕੇ ਉਚਾਰਨ ਕਰਨਾ। ਜੇ ਜਈਏ ਨੂੰ ਹੋੜਾ ਆ ਰਿਹਾ ਹੈ, ਹੁਣ ਤੁਸੀਂ ਵੇਖਣਾ ਹੈ ਕਿ ਕਿਹੜੇ ਅੱਖਰ ਤੇ ਹੋੜਾ ਪੈਂਦਾ। ਊੜੇ ਹੋੜਾ ਹੁੰਦਾ ਹੁੰਦਾ, ਐੜੇ ਹੋੜਾ ਨਹੀਂ ਹੁੰਦਾ, ਈੜੀ ਹੋੜਾ ਨਹੀਂ ਹੁੰਦਾ। ਜਦੋਂ ਊੜੇ ਦਾ ਆਪਾਂ ਮੂੰਹ ਖੋਲ ਦਵਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਮੂੰਹ ਖੋਲ ਦਵਾਂਗੇ ਤੇ ਉਹ ਊੜੇ ਨੂੰ ਹੋੜਾ ਬਣ ਜਾਂਦਾ ਹੈ, ਊੜੇ ਨੂੰ ਹੋੜਾ ਬਣ ਜਾਂਦਾ। ਉਹ ਜਈਏ ਹੋੜਾ, ਊੜੇ ਹੋੜਾ, ਇੱਥੇ ਊੜੇ ਨੂੰ ਹੋੜਾ ਬਣੇਗਾ। ਉੱਥੇ ਜਈਏ ਨੂੰ ਹੋੜਾ ਆ ਗਿਆ ਤੇ ਉੱਥੇ ਊੜੇ ਨੂੰ ਹੋੜਾ ਬਣਾ ਕੇ ਉਚਾਰਨ ਕਰਨਾ। ਜੇ ਜਈਏ ਨੂੰ ਕਨੌੜਾ ਆ ਜਾਵੇ, ਹੁਣ ਤੁਸੀਂ ਵੇਖਣਾ ਜਈਏ ਨੂੰ ਕਨੌੜਾ ਹੈ, ਉੱਥੇ ਊੜੇ ਨੂੰ ਕਨੌੜਾ ਨਹੀਂ ਪੈਂਦਾ, ਉੱਥੇ ਐੜੇ ਨੂੰ ਕਨੌੜਾ ਬਣੇਗਾ। ਐੜੇ ਕਨੌੜਾ ਹੁੰਦਾ, ਈੜੀ ਕਨੌੜਾ ਨਹੀਂ ਹੁੰਦਾ, ਈੜੀ ਕਨੌੜਾ ਨਹੀਂ ਪਵੇਗਾ। ਹੁਣ ਇਹ ਅੱਖਰ ਜਿਹੜੇ ਆ ਸੰਗਤ ਜੀ ਜਈਏ ਵੇਲੇ, ਇਹਦੇ ਵਿੱਚ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਇਹ ਤੁਸੀਂ ਲਗਾ ਮਾਤਰਾ ਦਾ ਧਿਆਨ ਰੱਖਣਾ ਕਿ ਜਈਏ ਨੂੰ ਲਗਾ ਮਾਤਰਾ ਕਿਹੜੀ ਲੱਗੀ, ਜਿਹੜੀ ਲਗਾ ਮਾਤਰਾ ਲੱਗੀ ਉਹ ਤਿੰਨ ਅੱਖਰਾਂ ਤੇ ਜਾ ਕੇ ਪੈਣੀ ਹੈ। ਕਿਹੜੀ ਲਗਾ ਮਾਤਰਾ ਕਿਹੜੇ ਅੱਖਰ ਨੂੰ ਜਾ ਕੇ ਲੱਗਦੀ ਹੈ, ਉਸ ਦਾ ਉਹ ਉਚਾਰਨ ਬਣਾ ਕੇ ਤੁਸੀਂ ਉਚਾਰਨ ਕਰ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਇਸੇ ਚੈਨਲ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਰਾਤ ਨੂੰ ਸੱਤ ਵਜੇ ਚੱਲ ਰਹੀ ਹੈ ਤੇ ਜਿਹੜੀ ਸੰਥਿਆ ਅਸੀਂ ਕਰਾ ਚੁੱਕੇ ਹਾਂ ਸੰਗਤ ਜੀ, ਉਹ ਸਾਰੀ ਇਸੇ ਚੈਨਲ ਦੀ ਪਲੇਲਿਸਟ ਦੇ ਵਿੱਚ ਪਈ ਹੋਈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਗੁਰਬਾਣੀ ਦੀ ਜਿੰਨੀ ਸੰਥਿਆ, ਸੱਤਾਂ ਬਾਣੀਆਂ ਦੀ, ਸਹਿਸਕ੍ਰਿਤੀ, ਭੱਟਾਂ ਦੇ ਸਵਈਏ, ਗਾਥਾ, ਫੁਨੇਹ, ਚੌਬੋਲੇ, ਕਬੀਰ ਦੇ ਸ਼ਲੋਕ, ਫਰੀਦ ਦੇ ਸ਼ਲੋਕ, ਸਵਈਏ, ਸੁਖਮਨੀ ਸਾਹਿਬ, ਬਾਵਨ ਅੱਖਰੀ ਅਤੇ ਵਾਰਾਂ ਦੀ ਸੰਥਿਆ ਸਾਰੀ ਕਰਾ ਚੁੱਕੇ ਹਾਂ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।